ਖੇਤੀਬਾੜੀ ਕਰਕੇ ਕਰੋੜਪਤੀ ਬਣਿਆ ਜਾ ਸਕਦਾ ਹੈ?
ਬਿਲਕੁਲ ਬਣਿਆ ਜਾ ਸਕਦਾ। ਕਈਆਂ ਦੇ ਵਹਿਮ ਹੁੰਦਾ ਵੀ ਸਾਡਾ ਵਿਕਦਾ ਨਹੀਂ, ਵੇਚਣ, ਮੇਰੇ ਨਾਲ ਆਉਣ, ਜੁੜਨ। ਲੈ ਮੈਂ ਕਹਿਣਾ ਕਿਸੇ ਨੂੰ ਵੀ 20 ਕਿੱਲੇ ਗੰਨਾ ਬੀਜੋ, ਮੈਂ ਲਾਉਂ ਸਰਕਾਰੀ ਰੇਟ ਤੋਂ 20 ਰੁਪਏ ਉੱਪਰ ਲਾਉਂ, ਗੱਲ ਕਰ ਚੱਲਣ ਮੇਰੇ ਹਿਸਾਬ ਨਾਲ। ਮੈਂ ਕਹਿੰਦਾ ਸਰੋਂ ਬੀਜਣ, ਮੈਂ ਜਿੰਨਾ ਰੇਟ ਹੋਊਗਾ ਉਹਦੇ ਨਾਲ 100 ਰੁਪਏ ਵੱਧ ਰੇਟ ਤੇ ਲਾਉਂ। ਬੀਜਦੇ ਨਹੀਂ, ਇਕੱਲੇ ਸੁਪਨਿਆਂ ਦੇ ਵਿੱਚ ਡਰਾ ਕਰ ਰਹੇ ਨੇ। ਉਹ ਡਰਾਫਟਸਮੈਨ ਨਹੀਂ ਹੁੰਦੇ ਜਿਹੜੇ ਨਕਸ਼ੇ ਬਣਾਉਂਦੇ ਨੇ, ਪੁਲ ਬਣ ਜੂ ਇੱਥੇ, ਐ ਬਣ ਜੂ, ਉਹ ਡਰਾ ਹੋ ਰਿਹਾ।
ਹਾਂ ਹਾਂ ਬਿਲਕੁਲ।
ਜਦੋਂ ਖੇਤਾਂ ਦੇ ਵਿੱਚ ਇਹ ਕੰਮ ਹੋ ਗਿਆ ਵੀ ਪੁੱਤ ਜਦੋਂ ਤੂੰ ਫਿਰਨੀ ਲੰਘ ਗਿਆ 8 ਘੰਟੇ ਫਿਰਨੀ ਦੇ ਅੰਦਰ ਨਹੀਂ ਆਉਣਾ, ਉਹ ਸਾਰਾ ਕੁਝ ਹੋਣ ਲੱਗ ਜੂ। ਉਹ ਵਿਹਲੇ ਨਹੀਂ ਬੈਠ ਸਕਣੇ, ਕੁਛ ਨਾ ਕੁਛ ਕਰਨਗੇ।
ਹੂੰ ਹੂੰ
ਫਿਰ ਕੋਈ ਨਾ ਕੋਈ ਚੀਜ਼ ਰੱਖ ਦਿਓ ਉਹਨਾਂ ਕੋਲੇ, ਉਹ ਕਰਨ ਲੱਗ ਜਾਣਗੇ।
ਹੂੰ
ਉਹਨਾਂ ਕੋਲ ਕੋਈ ਦਾਣੇ ਸਾਹਮਣੇ ਕੋਈ ਬੀਜ ਰੱਖ ਦਿਓ, ਬੀਜਣ ਲੱਗ ਜਾਣਗੇ। ਅਸੀਂ ਆਪਦੇ ਸਕੂਲ ਦੇ ਬੱਚੇ ਸਾਰਾ ਕੁਝ ਕਰਨ ਲਾਤੇ।
ਹੂੰ ਹੂੰ
ਅਸੀਂ ਉਹਨਾਂ ਨੂੰ ਸਮੇਂ-ਸਮੇਂ ਦੱਸਦੇ ਹਾਂ, ਉਹਨਾਂ ਨੂੰ ਸੰਗ ਦਿੰਦੇ ਹਾਂ। ਮੈਂ ਹੁਣ ਪੁੱਛਿਆ ਬੱਚਿਆਂ ਨੂੰ ਪਰਸੋਂ ਹੱਥ ਖੜੇ ਕਰਾ ਕੇ, ਮੈਂ ਕਿਹਾ ਉਹ ਆਲੂ ਵਾਲੇ ਪਰੌਂਠੇ ਕਿੰਨੇ ਖਾਂਦੇ ਨੇ?
ਹੂੰ ਹੂੰ।
ਸਾਰਿਆਂ ਨੇ ਹੱਥ ਖੜੇ ਕਰਤੇ। ਮੈਂ ਪੁੱਛਿਆ ਵੀ ਆਲੂ ਬੀਜਿਆ ਕਿੰਨੇ ਨੇ ਸੀ? ਤਾਂ ਇੱਕ ਸੀ।
<laughs> ਹਾਂ ਹਾਂ
ਇਹ ਉਹਨਾਂ ਨੂੰ ਦੱਸਣਾ ਪਊ, ਬੇਸ਼ਰਮੀ ਦੇਣੀ ਪਊ ਯਾਰ ਵੀ ਆਲੂ ਤਾਂ ਗੱਲ ਹੀ ਕੁਛ ਨਹੀਂ ਯਾਰ, ਤੁਸੀਂ ਤਾਂ ਕੁਛ ਹੀ ਨਹੀਂ ਕਰਨਾ, ਆਲੂ ਨੂੰ ਕਿਸੇ ਟੋਕਰੀ ਚੋਂ ਚੱਕ ਕੇ ਮਿੱਟੀ 'ਚ ਦੱਬਣਾ ਸਹੀ ਸਮੇਂ ਤੇ, ਬਾਕੀ ਕੰਮ ਤਾਂ ਉਹ ਰੱਬ ਨੇ ਕਰਨਾ।
ਹਾਂ। ਆਪਣਾ
ਉਹਨੇ ਧੁੱਪ ਦੇਣੀ ਹੈ, ਉਹਨੇ ਹਵਾ ਦੇਣੀ ਹੈ, ਉਹਨੇ ਬਰਸਾਤ ਦੇਣੀ ਹੈ। ਤੁਸੀਂ ਤਾਂ ਜਿਹੜੀ ਚੀਜ਼ ਦੀ ਉਹਨੂੰ ਲੋੜ ਹੋਊ, ਉਹਨੇ ਮੰਗ ਕੇ ਤਾਂ ਨਹੀਂ ਲੈਣਾ ਸੋਥੋਂ, ਦੇਣਾ ਤਾਂ ਤੁਸੀਂ ਹੈ, ਤੇ ਦੇ ਦਿਓ, ਹੋ ਜੂ ਸਾਰਾ ਕੁਝ।
ਬਿਲਕੁਲ।
ਤੁਸੀਂ ਦੇਖੋ 5 ਮਹੀਨੇ ਕੁਦਰਤ ਯਾਰ ਤੁਹਾਡੇ ਦਿਨ ਰਾਤ ਕੰਮ ਕਰਦੀ ਹੈ ਤੇ ਤੁਸੀਂ 10 ਮਿੰਟ ਵੀ ਨਹੀਂ ਕਰਦੇ।
ਹੂੰ
ਲਿਫਾਫਿਆਂ 'ਚ ਪਿਆ ਕੁਝ ਨਹੀਂ ਉੱਗਰਦਾ, ਜਿੰਨੇ ਮਰਜ਼ੀ ਸੋਹਣੇ ਤੁਸੀਂ ਬ੍ਰਾਂਡ ਦੇ ਲਿਆ ਕੇ ਰੱਖ ਦਿਓ, ਉਗਰੂ ਤਾਂ ਮਿੱਟੀ 'ਚ ਦੇਣਾ ਪਊ, ਉਹਨੂੰ ਪਾਣੀ ਦੀ ਸਿੱਲ ਵੀ ਦੇਣੀ ਪਊ।
ਹੂੰ। ਬਿਲਕੁਲ। ਹੂੰ
ਸਾਨੂੰ ਪਤਾ ਹੋਣਾ ਚਾਹੀਦਾ ਹੈ, ਹਨਾ।
ਹੂੰ, ਜਾਣਕਾਰੀ ਹੋਣੀ ਚਾਹੀਦੀ ਸੀ।
ਬਿਲਕੁਲ। ਪਹਿਲਾਂ ਕਿਸਾਨਾਂ ਨੂੰ ਇਹ ਪਤਾ ਹੁੰਦਾ ਸੀ ਵੀ ਜਦੋਂ ਕਿਆਰਾ ਕਿੰਨੇ ਮਿੰਟਾਂ ਬਾਅਦ ਇਹ ਸਿਰੇ ਵਗ ਜੂ, ਹਨਾ ਜੀ।
ਹਾਂ। ਹੂੰ। ਬਿਲਕੁਲ ਬਿਲਕੁਲ।
ਤੇ ਹੁਣ ਸਾਡੇ ਕੋਲ ਫੋਨ ਵੀ ਨੇ ਕਿਆਰਾ ਦੱਸਣ ਵਾਸਤੇ ਦੂਰੋਂ। ਹੁਣ ਨੱਕਾ ਪਿੱਛੇ ਗੇੜਾ ਮਾਰਨ ਜਾਂਦਾ ਤੇ ਲੋਕ ਉੱਥੋਂ ਆਵਾਜ਼ਾਂ ਮਾਰਦੇ, ਕੂਕਾਂ ਪਈਆਂ ਵੱਜਦੀਆਂ ਖੇਤਾਂ 'ਚ ਵੀ ਪਾਣੀ ਦਾ ਟਾਈਮ ਹੋ ਗਿਆ, ਵੱਢ ਲਾ ਬਈ ਓਏ, ਜਾਂ ਮੈਂ ਵੱਢ ਲਿਆ ਓਏ, ਹਨਾ, ਇਸ ਤਰ੍ਹਾਂ।
ਹਾਂ ਹਾਂ ਬਿਲਕੁਲ। ਹਾਂ ਹਾਂ ਬਿਲਕੁਲ ਬਿਲਕੁਲ।
ਤੇ ਹੁਣ ਤਾਂ ਤੁਹਾਡੇ ਕੋਲ ਫੋਨ ਨੇ, ਸਾਰਾ ਕੁਝ ਵਰਤ ਸਕਦੇ ਹੋ।
ਹੂੰ ਹੂੰ
ਫੋਨ ਬਹੁਤ ਕੰਮ ਦੀ ਚੀਜ਼ ਹੈ।
ਹੂੰ।
ਗੱਲ ਕਰ ਅਸੀਂ ਜਿਵੇਂ ਨਹੀਂ ਹੁੰਦੇ ਰੱਖਿਆ ਵਾਸਤੇ ਤੁਹਾਡੇ ਕੋਲ ਬੰਦੂਕਾਂ ਸੀ, ਗੱਲ ਕਰ ਮਾਰਨੀਆਂ ਸੀ ਇੱਕ ਦੂਜੇ ਦੇ ਸ਼ੁਰੂ ਕਰ।
ਹਾਂ, ਸ਼ੁਰੂ ਕਰਤੀ।
ਫੋਨ ਨੂੰ ਅਸੀਂ ਆਪਦੀ ਸਿਹਤ ਵਿਗਾੜਨ ਵਾਸਤੇ ਵਰਤ ਲਿਆ,
ਹਾਂ ਬਿਲਕੁਲ।
ਮਾੜਾ ਹੋ ਗਿਆ।
ਅੱਛਾ, ਤੁਸੀਂ ਮਲਵਈ ਸਟੋਰ ਜਦੋਂ ਸ਼ੁਰੂਆਤ ਕੀਤੀ, ਜਿਵੇਂ ਹੁਣ ਅੱਜ ਤਾਂ ਪ੍ਰੋਡਕਟ ਕਈ ਨੇ, ਅੱਜ ਕਿੰਨੇ ਪ੍ਰੋਡਕਟ ਨੇ ਤੁਹਾਡੇ ਕੋਲ ਜਿਹੜੇ ਤੁਸੀਂ ਆਪਦੇ ਪ੍ਰੋਸੈਸ ਕਰਕੇ ਵੇਚ ਰਹੇ ਹੋ?
ਪਹਿਲਾਂ ਸਭ ਤੋਂ ਪਹਿਲਾਂ ਸਾਡਾ ਗੁੜ ਤੇ ਸ਼ੱਕਰ, 12 ਕਿਸਮ ਦਾ ਗੁੜ ਤੇ 2 ਕਿਸਮ ਦੀ ਸ਼ੱਕਰ।
ਜੀ। ਹੂੰ ਹੂੰ
ਉਹਦੇ ਵਿੱਚ ਅਸੀਂ ਜਿਸ ਤਰ੍ਹਾਂ ਦੀਆਂ ਡਿਮਾਂਡਸ ਹੁੰਦੀਆਂ ਨੇ, ਜਿਹੜਾ ਸਾਨੂੰ ਪਤਾ ਲੱਗਦਾ ਉਸ ਤਰ੍ਹਾਂ ਦਾ ਬਣਾ ਕੇ ਦਿੰਦੇ ਹਾਂ।
ਹੂੰ ਹੂੰ
ਬੜੀ ਦੂਰ ਦੂਰ ਤੱਕ ਸਾਡੇ ਗੁੜ ਦੇ ਸ਼ੌਕੀਨ ਨੇ।
ਹੂੰ।
ਭਾਰਤ ਦਾ ਕੋਈ ਕੋਨਾ ਨਹੀਂ ਜਿੱਥੇ ਗੁੜ ਨਹੀਂ ਜਾਂਦਾ।
ਅੱਛਾ ਜੀ।
ਹਾਂ, ਕੋਈ ਦੇਸ਼ ਨਹੀਂ ਜਿੱਥੇ ਗੁੜ ਨਹੀਂ ਜਾਂਦਾ। ਹਰ ਸਾਲ, ਪਹਿਲੇ ਸਾਲ ਸਾਡੇ ਕੋਲੇ 17 ਦੇਸ਼ਾਂ ਦੇ ਸਿੱਧੇ ਬੰਦੇ ਆਏ।
ਅੱਛਾ ਜੀ।
ਹੁਣ ਤਾਂ ਬਹੁਤ ਨੇ ਲੋਕ ਜਿਹੜੇ ਏਅਰਪੋਰਟ ਤੋਂ ਪਹਿਲਾਂ ਸਾਡੇ ਕੋਲੇ ਆਉਂਦੇ ਨੇ, ਸਾਨੂੰ ਖੁਸ਼ੀ ਹੁੰਦੀ ਹੈ।
ਕਿਆ ਬਾਤ।
ਗੱਲ ਕਰੋ, ਦਿਲ ਦੀਆਂ ਗੱਲਾਂ ਵੀ ਦੱਸਦੇ ਨੇ। ਮੇਰੇ ਕੋਲੇ ਆ ਥੋੜੇ ਦਿਨ ਹੋਏ, ਬਰਨਾਲੇ ਕੋਲ ਤਲਵੰਡੀ ਹੈ, ਉੱਥੋਂ ਆਏ, ਇੰਗਲੈਂਡ ਤੋਂ ਆਏ।
ਹਾਂ। ਹੂੰ ਹੂੰ
ਉਹਨਾਂ ਨੇ ਆਉਂਦਿਆਂ ਨੇ ਵੀਡੀਓ ਬਣਾਉਣੀ ਸ਼ੁਰੂ ਕੀਤੀ। ਮੈਨੂੰ ਲੱਗਿਆ ਵੀ ਕੋਈ ਬੰਦੇ ਬਾਹਰੋਂ ਲੱਗਦੇ ਨੇ।
ਹਾਂਜੀ।
ਚਲੋ ਗੱਲਾਂ ਬਾਤਾਂ ਚੱਲੀਆਂ, ਉਹਨਾਂ ਨੂੰ ਬਹੁਤ ਵਧੀਆ ਲੱਗਿਆ, ਕਹਿੰਦੇ ਤੁਹਾਡੀ ਵੀਡੀਓ ਦੇਖ ਕੇ ਆਏ ਸੀ। ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਸਾਲ ਹੋ ਗਏ ਤੁਹਾਨੂੰ ਰਹਿੰਦਿਆਂ ਨੂੰ, ਕਹਿੰਦੇ 35। ਮੈਂ ਕਿਹਾ ਕਿਵੇਂ ਆ? ਕਹਿੰਦੇ ਕੁਛ ਨਹੀਂ, ਇੱਥੋਂ ਵਰਗਾ ਕੁਝ ਨਹੀਂ।
ਕਿਆ?
ਕਹਿੰਦੇ ਜਿਹੜਾ ਸਵਾਦ ਸਾਨੂੰ ਸਾਡੀ ਮੋਟਰ ਤੇ ਆਉਂਦਾ ਨਾ, ਉੱਥੋਂ ਦੇ ਜਿਹੜੇ ਵੱਡੇ ਬਕਿੰਗਮ ਪੈਲਸ ਨੇ ਉਹਨਾਂ ਤੇ ਵੀ ਨਹੀਂ ਆਉਂਦਾ।
ਹਾਂ। ਹਾਂ। ਹਾਂ।
ਮਤਲਬ ਆਨੰਦ ਤਾਂ ਸਾਡੇ ਹੀ ਹੈ ਤੇ ਪਤਾ ਨਹੀਂ ਕਿਉਂ ਅਸੀਂ ਆਨੰਦ ਖੋਈ ਤੁਰੇ ਜਾਂਦੇ ਹਾਂ।
ਹੂੰ। ਹੂੰ।
ਤੇ ਅਮਰੀਕਾ, ਕੈਨੇਡਾ ਤੋਂ ਬੁੱਟਰ ਸਾਹਿਬ ਨੇ, ਉਹਨਾਂ ਨੇ ਕਿਤਾਬਾਂ ਹੀ ਸਾਰੀਆਂ ਜਿੰਨੀਆਂ ਉਹ ਲੈ ਕੇ ਜਾਂਦੇ ਨੇ, ਸਾਰੀਆਂ ਮੇਰੇ ਐਡਰੈਸ ਤੇ ਭੇਜੀਆਂ।
ਹੂੰ।
ਹਰ ਸਾਲ ਫਰਵਰੀ ਮਹੀਨੇ, ਜਨਵਰੀ ਫਰਵਰੀ ਮਹੀਨੇ ਇੱਥੇ ਆਉਂਦੇ ਨੇ।
ਕਿਆ ਬਾਤ। ਹੂੰ, ਹੂੰ।
ਤੇ ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਹੁਣ ਜੇ ਮੇਰੇ ਕੋਲੇ ਨਾ ਪਹਿਲੇ ਮੁੱਢਲੇ ਦੌਰ ਦੇ ਵਿੱਚ ਕੋਈ ਬੰਦੇ ਕੋਈ ਆ ਜਾਂਦੇ ਵੀ ਯਾਰ ਗੁੜ, ਉਹਨਾਂ ਨੂੰ ਮਤਲਬ ਐਂ ਲੱਗਦਾ ਵੀ ਦੁੱਗਣਾ ਰੇਟ। ਮੈਂ ਕਹਿੰਦਾ ਵੀ ਹਾਂ ਬਿਲਕੁਲ ਦੁੱਗਣਾ।
ਹਾਂ, ਹਾਂ। ਅੱਛਾ।
ਗੱਲ ਕਰ ਇਹਦਾ, ਜੇ ਤੁਸੀਂ ਮੈਥੋਂ ਪੁੱਛੋ ਵੀ ਦੁੱਗਣਾ ਕਿਉਂ ਹੈ, ਮੈਂ ਦੱਸਦਾ ਸਾਰੇ ਅੰਕੜੇ।
ਹੂੰ, ਹੂੰ, ਹੂੰ। ਹੂੰ।
ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਹੁਣ ਅਮਰੀਕਾ ਦੇ ਵਿੱਚ ਜੇ ਗੁੜ ਸ਼ੱਕਰ ਭੇਜਣਾ ਤਾਂ ਕਿਲੋ ਦਾ 950 ਰੁਪਈਆ ਇਕੱਲਾ ਜਾਣ ਜਾਣ ਦਾ ਲੱਗਦਾ।
ਹੂੰ।
1050 ਰੁਪਈਏ ਤੋਂ ਉੱਪਰ ਉਹ ਕਿਲੋ ਗੁੜ ਹੈ ਤੇ ਬੜੇ ਖੁਸ਼ ਨੇ, ਕਹਿੰਦੇ ਯਾਰ ਸਿਰੇ ਦਾ ਗੁੜ ਮਿਲਦਾ। ਤੇ ਅਸੀਂ ਇੱਥੇ ਜਿਹੜਾ ਸਾਡਾ ਸਿਸਟਮ ਹੈ ਅਜੇ ਤੱਕ ਪਿੰਡਾਂ 'ਚ ਹੈ, ਜਿਵੇਂ ਕਹਿੰਦੇ ਨੇ ਵੀ ਅਸੀਂ ਟਰਾਲੀਆਂ ਵਾਲੇ ਤੋਂ ਨਹੀਂ ਲੈਂਦੇ ਜੀ, ਉਹ ਤਾਂ ਇਕੱਲਾ ਪਸ਼ੂਆਂ ਵਾਸਤੇ ਲੈਂਦੇ ਹਾਂ।
ਹੂੰ। ਹੂੰ।
ਤੇ ਪਸ਼ੂ ਦਾ ਜਿਹੜਾ ਦੁੱਧ ਹੈ ਫਿਰ ਕਿੱਧਰ ਜਾਂਦਾ? ਉਹ ਵੀ ਤਾਂ ਤੁਸੀਂ ਪੀਂਦੇ ਹੋ, ਹਨਾ।
ਹਾਂ।
ਮਾੜਾ ਪਸ਼ੂਆਂ ਨੂੰ ਪਾਉਂਗੇ ਤਾਂ ਭੁਗਤਣਾ ਤਾਂ ਤੁਹਾਨੂੰ ਪਊ।
ਬਿਲਕੁਲ।
ਬਹੁਤੇ ਲੋਕ ਨੇ ਜਿਹੜੇ ਆਪਦੇ ਪਸ਼ੂਆਂ ਨੂੰ ਬਦਾਮ ਚਾਰਦੇ ਨੇ, ਕਿਉਂਕਿ ਵੀ ਇਹਨਾਂ ਦਾ ਦੁੱਧ ਅਸੀਂ ਪੀਵਾਂਗੇ, ਹਨਾ ਜੀ, ਸੇਬ ਖਵਾਉਂਦੇ ਨੇ।
ਹਾਂ, ਸੇਬ ਖਵਾਉਂਦੇ ਆ। ਹਾਂ, ਬਿਲਕੁਲ।
ਇਹ ਸਾਨੂੰ ਸਿੱਖਣਾ ਪਊ ਵੀ ਜਿਹੜੀ ਚੀਜ਼ ਉਹ ਆ ਰਹੀ ਹੈ ਉਹ ਸਾਡੇ ਕੋਲ ਹੀ ਸਾਡੇ ਵਾਸਤੇ ਆ ਰਹੀ ਹੈ ਤੇ ਅਸੀਂ ਬਿਮਾਰ ਕਿਉਂ ਹੋ ਰਹੇ ਹਾਂ।
ਹੂੰ। ਹੂੰ।
ਅਸਲ ਦੇ ਵਿੱਚ ਸਾਡਾ ਬਹੁਤਾ ਕਿਸਾਨ ਜਿਹੜਾ ਉਹ ਨਾ ਖੇਤੀ ਦੇ ਵਿੱਚ ਇੱਛਤ ਨਹੀਂ ਹੈ, ਅਣਇੱਛਤ ਹੈ।
ਹੂੰ।
10ਵੀਂ ਚੋਂ ਫੇਲ ਹੋਇਆ, ਚੱਲ ਖੇਤ। 12ਵੀਂ ਤੋਂ ਫੇਲ ਹੋ ਗਿਆ, ਚੱਲ ਖੇਤ। BA ਕਰਕੇ ਨੌਕਰੀ ਨਹੀਂ ਮਿਲੀ, ਚੱਲ ਖੇਤ।
ਹਾਂ।
ਸਤਿਕਾਰਤ ਕਿੱਤਾ ਨਹੀਂ ਬਣਾ ਸਕੇ। ਸੀ ਇਹ ਬੜੇ ਸਤਿਕਾਰ ਵਾਲਾ ਨਾਨਕ ਦਾ, ਹਨਾ।
ਬਿਲਕੁਲ, ਬਿਲਕੁਲ, ਬਿਲਕੁਲ।
ਉੱਤਮ ਖੇਤੀ ਸੀ, ਵਪਾਰ ਮੱਧਮ ਸੀ ਤੇ ਨਖਿੱਧ ਚਾਕਰੀ ਸੀ।
ਬਿਲਕੁਲ। ਮੱਧਮ ਸੀ। ਹੂੰ, ਹੂੰ।
ਤੇ ਅਸੀਂ ਇਸ ਟਾਈਮ ਚਾਕਰੀ ਨੂੰ ਟੌਪ ਤੇ ਲਿਆਂਦਾ।
ਹੂੰ।
ਸਰਦਾ ਖੇਤੀ ਬਿਨਾਂ ਫੇਰ ਵੀ ਨਹੀਂ।
ਹੂੰ।
ਮੈਨੂੰ ਨੌਕਰੀ ਪੇਸ਼ਾ ਲੋਕਾਂ ਨਾਲ ਵੀ ਗਿਲਾ ਹੈ,
ਹੂੰ।
ਉਹਨਾਂ ਦੇ ਦੁਕਾਨਦਾਰ ਵੀ ਪੱਕੇ ਨੇ ਵੀ ਫਲਾਣੇ ਪੰਸਾਰੀ ਤੋਂ ਲਿਆਉਂਦੇ ਆ, ਉਹਨਾਂ ਦੇ ਡਾਕਟਰ ਵੀ ਪੱਕੇ ਨੇ, ਦਵਾਈ ਉਹ ਤੋਂ ਲੈਂਦੇ ਆ।
ਬਿਲਕੁਲ।
ਕਿਸਾਨ ਨੂੰ ਪੱਕਾ ਨਹੀਂ ਕਰ ਸਕੇ ਜਿਹਨੇ ਸਾਰਿਆਂ ਨੂੰ ਬਚਾਉਣਾ ਹੈ।
ਬਿਲਕੁਲ।
ਜਿੱਦੇ ਉਹਨਾਂ ਨੇ ਕਰ ਲਿਆ ਨਾ, ਉਹਨਾਂ ਨੇ ਕੀ 10 ਜਣੇ ਨਹੀਂ ਰਲਦੇ, ਉਹ ਤਾਂ ਰਲਦੇ ਨੇ ਇਕੱਠੇ।
ਹਾਂ। ਹਾਂ।
ਜਦੋਂ ਤਾਸ਼ ਬੈਠ ਕੇ ਖੇਡ ਸਕਦੇ ਨੇ, 10 ਜਣੇ ਗੋਲ ਮੇਜ਼ ਤੇ ਪੈਗ ਸ਼ੈਗ ਲਾ ਸਕਦੇ ਨੇ, ਤਾਂ ਫਿਰ 10 ਜਣੇ ਕਿਸੇ ਕਿਸਾਨ ਕੋਲੇ ਨਹੀਂ ਆ ਸਕਦੇ ਵੀ ਆਹ ਚੱਕ ਭਾਈ ਤੇਰੀ ਜ਼ਮੀਨ 5 ਕਿੱਲੇ, ਉਹਦਾ ਠੇਕਾ, ਖੇਤੀ ਤੂੰ ਕਰ, ਇੰਨੇ ਤੈਨੂੰ ਪੈਸੇ ਦੇਵਾਂਗੇ, ਜਿਹੜੀਆਂ ਬਚਤਾਂ ਨੇ, ਹਨਾ।
ਹਾਂ।
ਤਿਆਰ ਨੇ ਲੋਕ, ਮਾਡਲ ਲੈ ਕੇ ਆਉਣ ਮੇਰੇ ਕੋਲੇ, ਮੈਂ ਬਣਾਉਣਾ ਉਹਨਾਂ ਨੂੰ, ਮੈਂ ਬਣਾ ਕੇ ਦੇਊਂ ਸਾਰਾ ਕੁਝ।
ਬਿਲਕੁਲ। ਹੂੰ।
ਉਹਨਾਂ ਨੂੰ ਕਿਤੇ ਉਹ ਤੇ ਨਹੀਂ ਜਾਣਾ ਪੈਣਾ, ਦੁਕਾਨ ਤੇ ਨਹੀਂ ਜਾਣਾ ਪੈਣਾ। ਤੇ ਇੱਕ ਗਾਰੰਟੀ ਹੋਰ ਦਿੰਦਾ, ਜਿੰਨੀਆਂ ਸ਼ਹਿਰ ਦੇ ਵਿੱਚ ਮਾਨਸਿਕ ਪਰੇਸ਼ਾਨੀਆਂ ਨੇ ਬੱਚਿਆਂ 'ਚ ਸਭ ਤੋਂ ਵੱਧ ਜਿਹੜੀਆਂ ਅਲਾਮਤਾਂ ਨੇ ਸ਼ਹਿਰੀ ਖੇਤਰ 'ਚ ਚਲੀਆਂ ਗਈਆਂ, ਹਨਾ ਜੀ, ਉਹ ਵੀ ਨਹੀਂ ਹੋਣੀਆਂ।
ਹਾਂ। ਬਿਲਕੁਲ, ਬਿਲਕੁਲ, ਬਿਲਕੁਲ।
ਕਿਉਂ? ਜਦੋਂ ਸਾਰਾ ਟੱਬਰ ਕਾਰ ਤੇ ਚੜ੍ਹ ਕੇ ਖੇਤ ਜਾ ਕੇ ਚੀਜ਼ਾਂ ਤੋੜੂਗਾ ਨਾ, ਪੱਟੂਗਾ, ਕੋਈ ਮੂਲੀ ਪੱਟ ਲਈ, ਸ਼ਲਗਮ ਪੱਟ ਲਿਆ, ਹਨਾ।
ਹੂੰ। ਬੜੂ।
ਅਜੇ ਤੱਕ ਤਾਂ ਸ਼ਹਿਰੀ ਬੱਚਿਆਂ ਨੂੰ ਇਹ ਨਹੀਂ ਪਤਾ ਵੀ ਮੂਲੀ ਪੱਟੀ ਜਾਂਦੀ ਹੁੰਦੀ ਹੈ ਕਿ ਤੋੜੀ ਜਾਂਦੀ ਹੁੰਦੀ ਹੈ।
<laughs> ਹਾਂ, ਬਿਲਕੁਲ।
ਹਨਾ ਜੀ?
ਬਿਲਕੁਲ।
ਗੰਨਾ ਚੂਪਿਆ ਜਾਂਦਾ ਹੁੰਦਾ ਕਿ ਖਾਧਾ ਜਾਂਦਾ?
ਖਾਧਾ ਜਾਂਦਾ ਹੁੰਦਾ।
ਉਹ ਸਿੱਖ ਲੈਣਗੇ।
ਹਾਂ।
ਜਦੋਂ ਸਿੱਖ ਲਏ ਤਾਂ ਉਹਨਾਂ ਦਾ ਦਿਮਾਗ ਚੰਗੀਆਂ ਗੱਲਾਂ ਨਾਲ ਭਰ ਜਾਊ।
ਹਾਂਜੀ।
ਜਦੋਂ ਜੇਬ ਕਿਸੇ ਚੰਗੀਆਂ ਚੀਜ਼ਾਂ ਨਾਲ ਭਰੀ ਹੋਵੇ ਤਾਂ ਮਾੜੀ ਚੀਜ਼ ਪੈਣ ਨੂੰ ਥਾਂ ਨਹੀਂ ਰਹਿੰਦਾ।
ਨਹੀਂ ਹੂੰ।
ਇਹੀ ਦਿਮਾਗ ਦਾ ਕੰਮ ਹੈ। ਜਦੋਂ ਦਿਮਾਗ ਨੂੰ ਚੰਗੀਆਂ ਚੀਜ਼ਾਂ ਨਾਲ, ਚੰਗੀਆਂ ਗੱਲਾਂ ਨਾਲ ਭਰ ਲਿਆ, ਵੱਟ ਤੇ ਤੁਰਨਾ ਆ ਗਿਆ ਉਹਨਾਂ ਨੂੰ, ਤਾਂ ਫਿਰ ਉਹ ਗਲੀ 'ਚ ਜਾਂਦੇ ਵੀ ਡਿੱਗ ਕੇ ਉਹਨਾਂ ਦਾ ਕਦੇ ਚੂਲਾ ਨਹੀਂ ਟੁੱਟਦਾ।
ਹੂੰ। ਹੂੰ। ਹੂੰ।
ਉਹ ਸਿੱਖ ਲੈਣਗੇ, ਉਹਨਾਂ ਨੂੰ ਬਣਾਉਣ।
ਹੂੰ।
ਮੇਰੀ ਬੇਨਤੀ ਹੈ ਸਾਰੇ ਜਿਹੜੇ ਤੁਹਾਡੇ ਜਰੀਏ ਵੀ ਜਿੰਨੇ ਨੌਕਰੀ ਪੇਸ਼ਾ ਨੇ ਉਹ ਪ੍ਰਯੋਗ ਤਾਂ ਕਰਨ।
ਹੂੰ।
ਪਹਿਲੀਆਂ 'ਚ ਹੀ ਘਾਟੇ ਮਾਰਨ ਲੱਗ ਜਾਂਦੇ ਨੇ ਵੀ ਸਾਨੂੰ ਯਾਰ ਘਾਟਾ ਪੈ ਜੂ, ਸਾਨੂੰ ਐ ਹੋ ਜੂ, ਐਡੀ ਦੂਰ ਆਵਾਂਗੇ ਕਿਵੇਂ?
ਘਾਟਾ ਪੈ ਗਿਆ। ਹਾਂ।
ਜੇ ਤੁਸੀਂ ਖੇਤ ਨਹੀਂ ਜਾ ਸਕਦੇ ਤਾਂ ਫਿਰ ਲੁਧਿਆਣੇ DMC 'ਚ 2-2 ਮਹੀਨੇ ਬੈਠੇ ਰਹਿੰਦੇ ਹੋ, ਉੱਥੇ ਕੀ ਹੈ ਤੁਹਾਡਾ?
ਹੂੰ।
ਬੈਠੇ ਰਹਿੰਦੇ ਹੋ ਨਾ।
ਹੂੰ। ਬਿਲਕੁਲ।
ਫਿਰ ਆ ਕੇ ਗੱਲਾਂ ਕਰਦੇ ਆ, ਮੈਂ ਜੀ ਦਿੱਲੀ ਲੈ ਕੇ ਗਏ ਜੀ ਅਸੀਂ ਫਿਰ ਮਰੀਜ਼ ਨੂੰ।
ਹੂੰ ਹੂੰ।
ਉਹ ਤੁਸੀਂ ਮਰੀਜ਼ ਨੂੰ ਲੋੜ ਹੀ ਨਹੀਂ ਪੈਣੀ ਸੀ, ਤੁਸੀਂ ਖੇਤ ਹੀ ਬਣਾ ਲੈਂਦੇ, ਹਸਪਤਾਲ ਤਾਂ ਆਪੇ ਹੀ ਹੋ ਜਾਂਦੇ।
ਹਾਂ।
ਜਿਹੜੀ ਰਸੋਈ ਹੈ ਸਾਡੀ, ਸਾਡਾ ਹਸਪਤਾਲ ਅਸਲ ਦੇ ਵਿੱਚ, ਤੇ ਸਾਡਾ ਹਸਪਤਾਲ ਹੀ ਜਦੋਂ ਜ਼ਹਿਰੀ ਹੈ, ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਜਿਹੜਾ ਸਾਡੇ ਹਸਪਤਾਲ 'ਚ ਬਣ ਰਿਹਾ ਕੀ ਹੈ, ਕਿੱਥੋਂ ਆਇਆ।
ਹੂੰ। ਬਿਲਕੁਲ। ਹੂੰ।
ਜਿਵੇਂ ਯੂਪੀ ਦੇ ਵਿੱਚੋਂ ਗੁੜ ਆਉਂਦਾ ਬੜੇ ਵੱਡੇ ਪੱਧਰ ਤੇ, ਐਤਕੀ ਬਹੁਤ ਘੱਟ ਹੈ, ਐਤਕੀ ਘੱਟ ਹੈ, 60-70 ਕੁਆਂਟਲ ਇੱਕ ਟਰਾਲੀ ਦੇ ਵਿੱਚ ਗੁੜ ਆਉਂਦਾ।
ਹਾਂ ਹਾਂ, ਬਿਲਕੁਲ। ਘੱਟ ਹੈ। ਹੂੰ।
ਤਿੰਨੇ ਦੋਸ਼ੀ ਨਹੀਂ ਵੇਚਦੇ ਜ਼ਹਿਰ ਨੇ,
ਹਾਂ।
ਹੈ ਉਹ ਜ਼ਹਿਰ, ਨਾ ਤਾਂ ਵੇਚਣ ਵਾਲਾ ਦੋਸ਼ੀ ਹੈ ਕਿਉਂਕਿ ਉਹਨੇ ਬਣਾਇਆ ਨਹੀਂ, ਜਿਹੜੇ ਨੇ ਬਣਾਇਆ ਉਹਨੂੰ ਪਤਾ ਨਹੀਂ ਵਿਕਿਆ ਕਿੱਥੇ, ਜਿਹੜੇ ਨੇ ਲਿਆ ਕੇ ਵਪਾਰੀ ਨੇ ਦਿੱਤਾ ਉਹਨੂੰ ਐ ਨਹੀਂ ਪਤਾ ਵੀ ਕੌਣ ਕਿੱਧਰ ਜਾਊਗਾ।
ਬਿਲਕੁਲ। ਹਾਂ, ਬਣਾਇਆ ਨਹੀਂ। ਕਿੱਥੇ ਵਿਕਿਆ। ਹੂੰ।
ਦੋਸ਼ੀ ਤਾਂ ਤਿੰਨੇ ਨਹੀਂ, ਹਨਾ ਜੀ? ਉਹ ਤਾਂ ਉਹ ਗੱਲ ਹੈ ਜਿਵੇਂ ਮੁਰਗਾ ਵੱਢਦਾ ਕੋਈ, ਹੁਣ ਐ ਨਹੀਂ ਪਤਾ ਲੱਗਦਾ ਵੀ ਮੁਰਗਾ ਵੱਢਣ ਵਾਲੇ ਨੂੰ ਪਾਪ ਲੱਗਦਾ ਕਿ ਖਾਣ ਵਾਲੇ ਨੂੰ ਲੱਗਦਾ।
ਬਿਲਕੁਲ ਬਿਲਕੁਲ। ਹੂੰ। ਲੱਗਦਾ। ਹਾਂ, ਬਿਲਕੁਲ ਬਿਲਕੁਲ।
ਇਹ ਉਹੀ ਸਥਿਤੀ ਹੈ। ਇਹ ਉੱਥੋਂ ਦੇਖੋ ਜਿਹੜਾ ਜੇ ਤੁਸੀਂ ਹੁਣ ਯੂਪੀ ਦੇ ਵਿੱਚ ਜਾਓ ਤਾਂ ਉੱਥੇ ਜਿਹੜੇ ਘਲਾੜੇ ਨੇ ਉਹ ਮੇਨ ਰੋਡ ਤੇ ਨਹੀਂ ਹਨ ਆਪਣੇ ਵਾਂਗ,
ਹਾਂ। ਹੂੰ। ਹਾਂ।
ਕਿਉਂਕਿ ਉਹਨਾਂ ਨੇ ਜਿਹੜਾ ਕੰਮ ਕਰਨਾ ਉੱਥੇ ਤਾਂ ਵੇਚਣਾ ਹੀ ਕੁਝ ਨਹੀਂ ਉਹਨਾਂ ਨੇ, ਇੱਥੇ ਆਉਣਾ।
ਕੁਛ ਨਹੀਂ।
ਜੇ ਤੁਸੀਂ ਉਹਨਾਂ ਕੋਲ ਜਾਓ ਵੀ ਗੁੜ, ਉਹ ਕਹਿੰਦੇ ਨੇ ਜੀ ਗੁੜ ਆਪਕੇ ਖਾਣੇ ਕਾ ਨਹੀਂ ਸਰਦਾਰ ਜੀ। ਅਸੀਂ ਪੁੱਛਦੇ ਹਾਂ ਵੀ ਕਿੱਥੇ ਹੋਰ?
ਹੂੰ।
ਇਹ ਤਾਂ ਜੀ ਦਿੱਲੀ, ਯੂਪੀ, ਬਿਹਾਰ, ਉਹ ਪੰਜਾਬ ਹਰਿਆਣਾ ਜਾਏਗਾ। ਮੈਂ ਕਿਹਾ ਫਿਰ ਪੰਜਾਬ ਦੇ ਹੀ ਅਸੀਂ, ਸਾਡੇ ਤਾਂ ਤੁਹਾਡੇ ਬੰਦੇ ਟਰਾਲੀਆਂ ਲਾ ਲਾ ਹੋਕਾ ਮਾਰ ਮਾਰ ਵੇਚਦੇ ਨੇ।
ਹਾਂ।
ਕਦੇ ਕਦੇ ਸਾਡੇ ਬੰਦੇ ਭੁਲੇਖਾ ਖਾ ਜਾਂਦੇ ਨੇ ਵੀ ਇਹ ਗੁੜ ਤਾਂ ਕਿਸਾਨਾਂ ਦਾ ਜੀ, ਉਹ ਵੇਚਣ ਆਉਂਦੇ ਨੇ। ਤੇ ਫਿਰ ਮੈਂ ਉਹਨਾਂ ਨੂੰ ਪੁੱਛਦਾ ਵੀ ਯਾਰ ਤੁਸੀਂ ਤਾਂ 5 ਦਿਨ ਝੋਨਾ ਵੇਚਣ ਨਹੀਂ ਜਾਂਦੇ, ਜੇ ਮੰਡੀ 'ਚ 5 ਦਿਨ ਨਾ ਹੋਵੇ ਤਾਂ ਤੁਸੀਂ ਧਰਨਾ ਲਾ ਦਿੰਦੇ ਹੋ, ਤੇ 1.5 ਮਹੀਨਾ ਗੁੜ ਲਿਆ ਕੇ ਤੁਹਾਡੇ ਕੋਲੇ ਗਲੀ ਗਲੀ ਕਿਵੇਂ ਵੇਚ ਜਾਣਗੇ?
ਹੂੰ। ਹਾਂ। ਬਿਲਕੁਲ।
ਜੇ ਉਹ ਗਲੀ ਗਲੀ ਵੇਚਦੇ ਨੇ ਤਾਂ ਫਿਰ ਉਹਨਾਂ ਦੇ ਖੇਤ ਕੌਣ ਸਾਂਭਦਾ?
ਹਾਂ। ਕੌਣ ਸਾਂਭਦਾ?
ਇਹ ਉਹਨਾਂ ਦਾ ਵਹਿਮ ਹੈ। ਉਹ ਵਪਾਰੀ ਨੇ, ਤਿੰਨ ਥਾਂ ਤੇ ਆਉਂਦਾ, ਬਣਾਉਣ ਵਾਲੇ ਹੋਰ, ਗੰਨਾ ਕਿਸੇ ਹੋਰ ਦਾ, ਬਣਾਉਣ ਵਾਲੇ ਹੋਰ, ਉਹਨਾਂ ਤੋਂ ਥੋਕ 'ਚ ਖਰੀਦ ਕੇ ਵਪਾਰੀ ਜਿਹੜੇ ਢਾਬਿਆਂ ਤੇ ਆ ਕੇ ਉਹ ਗੱਡੀਆਂ ਨੂੰ, ਟਰੈਕਟਰਾਂ ਨੂੰ ਲੋਡ ਕਰਦੇ ਨੇ ਹੋਰ ਨੇ, ਤੇ ਜਿਹੜੇ ਟਰੈਕਟਰਾਂ ਤੇ ਲੈ ਕੇ ਆਉਂਦੇ ਨੇ ਹੋਰ ਨੇ।
ਹਾਂ। ਹੂੰ। ਹੂੰ। ਹੂੰ।
ਜੇ ਤੁਸੀਂ ਇਹਨਾਂ ਨੂੰ ਬਰੀਕੀ ਨਾਲ ਪੁੱਛੋ ਵੀ ਗੁੜ ਕਿੱਥੇ ਬਣਿਆ, ਕਿੱਦੇ ਬਣਿਆ, ਤੇ ਤੁਸੀਂ ਤਾਂ ਤੀਜੇ ਦਿਨ ਆ ਜਾਣ, ਫਿਰ ਤੁਹਾਡਾ ਗੁੜ ਬਣਾਉਂਦਾ ਕੌਣ ਹੈ?
ਹੋਰ ਨਹੀਂ। ਹਾਂ। ਹਾਂ।
ਉਹਨਾਂ ਦੀ ਚੋਰ ਦੇ ਪੈਰ ਨਹੀਂ ਹੁੰਦੇ, ਫੜੇ ਜਾਣਗੇ।